Aam aadmi party ਦੇ ਇੱਕ ਹਫ਼ਤੇ 'ਚ ਚਾਰ ਵਿਧਾਇਕਾਂ ਦੇ ਨਾਮ ਸਾਹਮਣੇ ਆ ਗਏ। ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਸੰਗਰੂਰ ਤੋਂ ਵਿਧਾਇਕ ਨੇ ਜਿਹੜੇ ਨਰਿੰਦਰ ਕੌਰ ਭਰਾਜ, ਹਾਲਾਂਕਿ ਉਹਨਾਂ ਨੇ ਸਪਸ਼ਟੀਕਰਨ ਲਗਾਤਾਰ ਹੁਣ ਦੇਣੇ ਸ਼ੁਰੂ ਕਰ ਦਿੱਤੇ ਹੈ। ਉਹਨਾਂ ਦੀ ਗੱਲਬਾਤ ਤੋਂ ਅੱਜ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਹ ਬੇਵੱਸ ਹੋਏ ਪਏ ਆਪਦੀ ਸਰਕਾਰ 'ਚ ਹੀ। ਕਹਿੰਦੇ ਨਾ ਪੁਲਿਸ ਸੁਣ ਰਹੀ ਹੈ ਤੇ ਨਾ ਹੀ ਪਾਰਟੀ ਦੀ ਹਾਈ ਕਮਾਂਡ ਸੁਣ ਰਹੀ ਹੈ। ਉਹ ਕਹਿੰਦੇ ਕਿ ਹੁਣ ਇਹ ਭੁਗਤਣਾ ਪੈਣਾ ਹੈ ਜਿਹੜਾ ਕੁਝ ਸਾਹਮਣੇ ਆ ਗਿਆ।
ਇੱਕ ਨਾ ਜਦੋਂ ਕ੍ਰਿਕਟ ਮੈਚ ਹੁੰਦਾ ਨਾ, ਉਹ ਚੌਕਾ ਵੱਜਦਾ ਨਾ, ਇੱਕ ਵਾਰ ਇੱਕ ਬੈਟਸਮੈਨ ਨੇ ਚੌਕਾ ਮਾਰੇ, 4 ਰਨ ਇਕੱਠੇ ਹੋ ਗਏ। 4 ਦਿਨਾਂ ਦੇ ਵਿੱਚ 4 MLA ਨੇ ਪਾਰਟੀ ਬਦਨਾਮ ਹੀ ਕਰ ਦਿੱਤੀ ਹੈਗੀ। ਨਰਿੰਦਰ ਕੌਰ ਭਰਾਜ, ਬਲਕਾਰ ਸਿੰਘ ਸਿੱਧੂ ਸਾਹਿਬ, ਇੱਕ ਬਠਿੰਡੇ ਦਾ ਇੱਕ ਹੋਰ MLA ਜਿਹੜਾ ਆਪਣੀ ਸਰਪੰਚੀ ਦੇ ਘਰ ਹੀ ਵੜ ਗਿਆ ਹੈਗਾ, ਕੁੱਟ ਖਾਂਦਾ ਖਾਂਦਾ ਬਚਿਆ। ਚੌਥਾ ਇੱਕ ਫਿਰ ਸਰਬਜੀਤ ਕੌਰ ਮਾਣੂਕੇ ਦੇ ਇਲਜ਼ਾਮ ਇੱਕ ਪੱਤਰਕਾਰ ਨੇ ਲਗਾ ਦਿੱਤੇ ਹੈਗੇ ਨੇ ਕਿ ਮੇਰੇ ਤੇ ਹਮਲਾ ਕਰਵਾ ਦਿੱਤਾ। ਹਾਲਾਂਕਿ ਹੁਣ ਸਰਬਜੀਤ ਕੌਰ ਮਾਣੂਕੇ ਦੇ ਵੀ ਬੰਦਿਆਂ ਨੇ ਉੱਥੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈਗੀ ਹੈ ਕਿ ਇਹ ਜਿਹੜੇ ਦੋਸ਼ ਲਗਾਏ ਹੈਗੇ ਨੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹਨੂੰ ਕਿਵੇਂ ਪਤਾ ਲੱਗਿਆ ਕਿ ਇਹਨੇ ਮਰਵਾਏ ਹੈਗੇ ਨੇ। ਚਲੋ ਆਪਾਂ ਵਨ ਬਾਏ ਵਨ ਕਰਦੇ ਨੇ। ਸਭ ਤੋਂ ਪਹਿਲਾਂ ਕਰ ਦਿੰਦੇ ਨਰਿੰਦਰ ਕੌਰ ਭਰਾਜ ਦੀ। ਨਰਿੰਦਰ ਕੌਰ ਭਰਾਜ ਉਦਣ ਹੀ ਬੋਲੇ, ਦੇਰ ਨਾਲ ਬੋਲੇ ਹੈਗੇ ਨੇ। ਹੁਣ ਸਵਾਲ ਹੈ ਕਿ ਸਿਆਣੇ ਕਹਿੰਦੇ ਨੇ ਕਿ ਧੀ ਪੁੱਤ ਦੀ ਹੋਵੇ ਜਾਂ ਵੈਸੇ ਸਹੁੰ ਖਾਣੀ ਸੱਚੀ ਵੀ ਮਾੜੀ ਆ ਤੇ ਝੂਠੀ ਵੀ ਮਾੜੀ ਆ। ਚਲੋ ਪ੍ਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਆ, ਨਰਿੰਦਰ ਕੌਰ ਹੁਣੀ ਇੰਨਾ ਮਜਬੂਰ ਹੋ ਗਏ ਕਿ ਪੁੱਤ ਦੀ ਸਹੁੰ ਖਾਣ ਲੱਗੇ ਲੋਕਾਂ ਨੇ ਰੋਕ ਦਿੱਤਾ ਹੈਗਾ। ਹਾਲਾਂਕਿ ਅੱਜ ਕੱਲ੍ਹ ਇਹ ਵੀ ਹੈ ਕਿ ਲੋਕ ਪਹਿਲਾਂ ਹੀ ਲਾਗੇ ਖੜੇ ਕੀਤੇ ਜਾਂਦੇ ਹੁੰਦੇ ਨੇ ਹਾਮੀ ਭਰਾਉਣ ਵਾਸਤੇ। ਚਲੋ ਆਪਾਂ ਕਹਿੰਦੇ ਕਿ ਨਰਿੰਦਰ ਕੌਰ ਸੱਚੀ ਆ। ਜੇ ਸੱਚੀ ਆ ਤੇ ਨਰਿੰਦਰ ਕੌਰ ਨੂੰ ਚਾਹੀਦਾ ਕਿ ਤੈਨੂੰ ਰੋਕਿਆ ਕੌਣ, ਕਿਹਨੇ ਰੋਕਿਆ? ਤੂੰ ਆਪਣੇ ਪ੍ਰਧਾਨ ਅਮਨ ਅਰੋੜਾ ਸਾਹਿਬ ਨਾਲ ਕੀਤੀ ਗੱਲ ਕਿ ਮੈਨੂੰ ਫਸਾਇਆ ਜਾ ਰਿਹਾ, ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਲਿਖ ਕੇ ਕੁਝ ਭੇਜਿਆ ਜਾਂ ਮਿਲਣ ਦਾ ਸਮਾਂ ਮੰਗਿਆ ਦੋਨਾਂ ਜਾਣਿਆਂ ਕੋਲ? ਜਾਂ ਛੱਡੋ, ਜੇ ਤੁਹਾਡੇ ਦੋਨੇ ਨਹੀਂ ਸੁਣਦੇ ਤੇ ਤੁਹਾਡੇ ਤੇ ਇੱਕ ਬੰਦਾ ਬਹੁਤ ਸੁਣਦਾ ਸਾਰਿਆਂ ਦੀ, ਪਾਰਟੀ ਸੁਪਰੀਮੋ ਤੁਹਾਨੂੰ ਸਾਰਿਆਂ ਨੂੰ ਨਾ ਬੁਲਾਇਆ ਵੀ ਕਿ ਜੇ ਤੁਹਾਨੂੰ ਲੋੜ ਪਊਗੀ ਹਨੇਰੇ ਸਵੇਰੇ ਕਿ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ, ਉਹ ਅਰਵਿੰਦ ਕੇਜਰੀਵਾਲ ਸਾਹਿਬ ਆ। ਜੇ ਵਾਕਈ ਤੁਸੀਂ ਸੱਚੇ ਆ, ਪੁੱਤ ਦੀ ਸਹੁੰ ਖਾਂਦੇ ਪਏ, ਤੁਸੀਂ ਅਸਤੀਫਾ ਦੇ ਲਓ ਕਿ ਮੇਰਾ ਅਸਤੀਫਾ ਮੈਂ ਆਪਣੇ ਪ੍ਰਧਾਨ ਅਮਨ ਅਰੋੜਾ ਨੂੰ ਦੇਤਾ ਜਾਂ ਮੈਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੌਂਪਦਾ ਕਿ ਆਹ ਮੇਰਾ ਅਸਤੀਫਾ ਤੁਹਾਡੇ ਪਿਆ ਜੀ, ਤੁਸੀਂ ਜਨਤਕ ਕਰ ਦਿਓ ਕਿ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਨੇ ਅਸਤੀਫਾ ਦੇ ਦਿੱਤਾ ਹੈਗਾ, ਕਮੇਟੀ ਬਿਠਾ ਦਿਓ ਤੇ ਜੇ ਮੈਂ ਉਹਦੇ 'ਚ ਬਰੀ ਹੋ ਕੇ ਆ ਗਈ ਤੇ ਮੇਰਾ ਅਸਤੀਫਾ ਨਾ ਮਨਜ਼ੂਰ ਕਰ ਲਿਓ, ਤੇ ਜੇ ਮੈਂ ਦੋਸ਼ੀ ਪਾਈ ਗਈ ਮੇਰਾ ਮਨਜ਼ੂਰ ਕਰ ਲਿਓ। ਇੰਨੀ ਤੇ ਜਿਗਰਾ ਦਿਖਾ ਦੇਣ, ਲਿਖ ਕੇ ਭੇਜ ਦੇਣ, WhatsApp ਹੀ ਕਰ ਦੇਣ, ਲੋਕਾਂ ਨੂੰ ਦਿਖਾ ਦੇਣ। ਅੱਜ ਤੁਸੀਂ ਜਿਹੜਾ ਮਿਲਣਗੇ, SSP ਨੂੰ ਮਿਲਣਗੇ, ਬਾਅਦ ਚ ਲੋਕਾਂ ਨੂੰ ਸੰਬੋਧਨ ਕੀਤਾ, ਪੁੱਤ ਦੀ ਸਹੁੰ ਖਾਣ ਲੱਗੇ ਸੀ ਤੁਸੀਂ, ਤੇ ਦਿਖਾ ਦਿਓ ਕਿ ਆਹ ਦੇਖੋ ਜੀ, ਮੈਂ ਅਮਨ ਅਰੋੜਾ ਸਾਹਿਬ ਨੂੰ, ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਹੈਗਾ। ਔਰ ਜੇ ਤੁਹਾਨੂੰ ਲੱਗਦਾ ਤੁਹਾਡੇ ਪਿੱਛੇ ਕੋਈ ਲੱਗੇ ਹੋਏ ਨੇ, ਉਹ ਕਿਹੜਾ ਪੁਲਿਸ ਅਫਸਰ ਹੈ ਜਿਹੜਾ ਤੁਹਾਨੂੰ ਬਦਨਾਮ ਕਰ ਗਿਆ? ਉਹ aam aadmi party ਦਾ ਕਿਹੜਾ ਲੀਡਰ ਹੈ ਕੀ ਉਹ ਜਿਹੜਾ ਬਦਨਾਮ ਕਰ ਰਿਹਾ? ਕੀ aam aadmi party ਦਾ ਲੀਡਰ ਕੋਈ MLA ਹੈ? ਕੀ ਕੋਈ ਮੰਤਰੀ ਹੈ?
ਜਾਂ ਕੀ ਕੋਈ OSD ਆ, ਕੀ ਕੋਈ ਪੋਲੀਟੀਕਲ ਐਡਵਾਈਜ਼ਰ ਆ, ਕੀ ਕੋਈ ਵਰਕਰ ਆ, ਕੀ ਕਿਸੇ ਕੋਈ ਦਾ ਖਾਸ ਰਿਸ਼ਤੇਦਾਰ ਆ, ਕੀ ਕੋਈ ਪਾਵਰਫੁਲ MLA ਆ, ਕੀ ਕੋਈ ਪਾਵਰਫੁਲ ਮੰਤਰੀ ਆ? ਕੋਈ ਨਾ ਕੋਈ ਤਾਂ ਹੋਊਗਾ ਜਿਹੜੇ ਤੁਸੀਂ ਕਹਿ ਰਹੇ ਕਿ ਇਲਜ਼ਾਮ ਆ। ਕੀ ਉਹ ਸੰਗਰੂਰ ਦਾ ਹੀ ਆ, ਕੀ ਉਹ ਪਟਿਆਲੇ ਦਾ, ਕੀ ਉਹ ਲੁਧਿਆਣੇ ਦਾ, ਕੀ ਉਹ ਬਠਿੰਡੇ ਦਾ? ਕੋਈ ਨਾ ਕੋਈ ਤਾਂ ਹੋਊਗਾ ਜਿਹੜੇ ਤੈਨੂੰ ਫਸਾਉਣ ਤੇ ਲੱਗੇ ਹੋਏ ਨੇ।
ਅੱਜ ਵਾਲੇ ਬਿਆਨ ਤੋਂ ਇੱਕ ਗੱਲ ਸਪਸ਼ਟ ਨਜ਼ਰ ਆ ਰਹੀ ਸੀ, ਉਹ ਕਹਿੰਦੇ ਕਿ SHO ਵੀ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵੀ ਬੀਬਾ ਜਿਵੇਂ ਤੁਸੀਂ ਘੋੜੇ ਤੇ ਸਵਾਰ ਹੁੰਦੇ ਹੋ, ਚੰਡੀ ਦਾ ਪਾਠ ਕਰੋ, ਇਸ ਤਰ੍ਹਾਂ ਦੀਆਂ ਵੀ ਗੱਲਾਂ ਉਹਨਾਂ ਨੇ ਕੀਤੀਆਂ। ਯਾਨੀ ਕਿ ਉਹਨਾਂ ਦੇ ਸ਼ਬਦਾਂ ਤੋਂ ਲੱਗਿਆ ਕਿ ਪੁਲਿਸ ਨੇ ਸੁਣੀ ਨਹੀਂ ਨਰਿੰਦਰ ਕੌਰ ਭਰਾਜ ਦੀ।
ਨਹੀਂ, ਇਹ ਤਾਂ ਹੋ ਨਹੀਂ ਸਕਦਾ ਕਿ ਇਲਾਕੇ ਦੇ ਵਿੱਚ ਅਫਸਰ ਤੇ ਇਹਨਾਂ ਦੇ ਕਹਿਣ ਤੇ MLA ਲੱਗ ਰਹੇ ਨੇ। ਫਿਰ ਵੀ ਆਪਾਂ ਮੰਨ ਕੇ ਜੇ SHO ਨੇ ਕਿਹਾ ਇਹੋ ਜਿਹੀ ਸ਼ਬਦਾਵਲੀ ਵੀ ਉਹਨੂੰ ਇੱਕ MLA ਦੇ ਨਾਲ, ਚੁਣੇ ਹੋਏ ਨੁਮਾਇੰਦੇ ਦੇ ਨਾਲ ਨਹੀਂ ਬੋਲਣੀ ਚਾਹੀਦੀ, ਚਾਹੇ ਉਹ MLA ਮੇਲ ਆ ਚਾਹੇ ਫੀਮੇਲ ਆ। ਜੇ ਬੋਲੀ ਉਹਨੇ ਤੇ MLA 'ਚ ਤੇ ਪਾਵਰ ਬਹੁਤ ਆ। ਜੇ ਤੁਹਾਡੀ ਨਹੀਂ ਸੁਣੀ ਗਈ, ਤੁਸੀਂ ਤੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਉਹਨਾਂ ਨੂੰ ਲਿਖ ਕੇ ਭੇਜ ਦਿਓ ਕਿ ਮੇਰੀ ਜੀ ਤੋਹੀਨ ਕੀਤੀ ਗਈ ਹੈ SHO ਨੇ, ਉਹ ਉੱਥੇ ਸੰਮਣ ਕਰ ਲੈਣਗੇ, ਮਾਮਲਾ ਪ੍ਰਿਵਿਲੇਜ ਕਮੇਟੀ ਨੂੰ ਸੌਂਪ ਦੇਣਗੇ। ਇਸ ਕਰਕੇ ਜੇ ਤੁਹਾਡੇ MLA ਦੀ ਤੋਹੀਨ ਹੋ ਰਹੀ ਆ ਤੇ ਇਹਦਾ ਮਤਲਬ ਹੈ ਕਿ ਪੰਜਾਬ ਵਿਧਾਨ ਸਭਾ ਦੀ ਤੋਹੀਨ ਹੋ ਰਹੀ ਆ, ਸਰਕਾਰ ਦੀ ਤੋਹੀਨ ਹੋ ਰਹੀ ਆ। ਤੇ ਕੀ ਤੋਹੀਨ ਹੁਣੇ ਹੋਈ ਆ ਜਦੋਂ ਮਸਲਾ 30-35 ਲੱਖ ਰੁਪਏ ਦਾ ਉੱਠਿਆ ਕਿ ਪਹਿਲਾਂ ਉੱਠਿਆ? ਹੁਣ ਉਹ ਜਿਹੜਾ ਬੰਦਾ ਗਿਆ ਪੈਸੇ ਮੋੜਨ, ਉਹ ਨਰਿੰਦਰ ਕੌਰ ਹੋਣਾਂ ਦੱਸਣਾ ਚਾਹੀਦਾ ਕਿ ਉਹ ਕਿਹਦਾ ਵਰਕਰ ਆ, ਕਿਹੜੇ MLA ਦਾ ਵਰਕਰ ਆ, ਤੁਹਾਡਾ ਵਰਕਰ ਆ ਕਿ ਜਾਂ ਕਿਸੇ ਹੋਰ MLA ਦਾ ਵਰਕਰ ਆ, ਉਹ ਕਿਹਦੇ ਨਾਲ ਪਹਿਲਾਂ ਜੁੜਿਆ ਰਿਹਾ ਹੈਗਾ, ਇਹ ਵੀ ਤਾਂ ਦੱਸਣਾ ਚਾਹੀਦਾ ਹੈਗਾ। ਇਹ ਸਭ ਤੋਂ ਵੱਡਾ ਸਵਾਲ ਆ ਕਿ ਇਹ ਜਿਹੜੇ ਹੁਣ MLA ਜਿਵੇਂ ਬਲਕਾਰ ਸਿੰਘ ਸਿੱਧੂ ਸਾਹਿਬ ਵੀ ਮਾਫੀ ਮੰਗ ਗਏ, ਹਾਲਾਂਕਿ ਫਿਰ ਇੱਕ ਗੱਲ ਕਹੇ ਕਿ ਮੇਰੀ ਨਹੀਂ ਕਹਿੰਦੇ, ਚਲੋ ਮੈਂ ਮਾਫੀ ਮੰਗ ਲੈਂਦਾ, ਵੀ ਤੁਹਾਨੂੰ ਵੀ ਜੇ ਮਾਫੀ ਮੰਗਣੀ ਪੈ ਗਈ ਕੱਲ੍ਹ ਨੂੰ, ਹਾਲਾਂਕਿ ਚਲੋ ਤੁਹਾਡੀ ਸਰਕਾਰ ਹੋ ਸਕਦਾ ਕਿ ਰਿਪੋਰਟ ਜੇ SIT ਬਣਾਤੀ SSP Sangrur ਨੇ ਤੇ ਤੁਹਾਡੇ ਹਿਸਾਬ ਨਾਲ ਹੀ ਚੱਲੂਗੀ, ਸਰਕਾਰ ਦੇ ਹਿਸਾਬ ਨਾਲ ਚੱਲੂਗੀ, ਪਰ ਇੱਕ ਆਪਣੀ ਬੜੀ ਨੈਤਿਕਤਾ ਹੁੰਦੀ ਬੰਦੇ ਦੀ ਜ਼ਿੰਮੇਵਾਰੀ, ਕਿਉਂਕਿ ਪਰਮਾਤਮਾ ਦੇਖੋ ਤੁਸੀਂ ਆਮ ਘਰ 'ਚ ਉੱਠੇ ਸਕੂਟਰੀ ਤੇ ਘੁੰਮਦੇ ਸੀ, ਹੁਣ 35-35 ਲੱਖ ਵਾਲੀਆਂ ਗੱਡੀਆਂ 'ਚ ਘੁੰਮਣਾ ਸ਼ੁਰੂ ਕਰ ਦਿੱਤਾ, ਸੁੱਖ ਨਾਲ ਵਿਆਹ ਤੇ ਪਾਰਟੀਆਂ ਵੀ ਚੰਗੀਆਂ ਕਰ ਲਈਆਂ, ਆਉਣ ਵਾਲੀਆਂ ਸਰਕਾਰਾਂ ਫਰੋਲਣਗੀਆਂ ਕਿ ਪਹਿਲਾਂ ਇੰਨੀ ਇਨਕਮ ਸੀ, ਬਾਅਦ 'ਚ ਇੰਨੀ ਕਿਵੇਂ ਇਨਕਮ, ਜਿਵੇਂ ਹੁਣ ਤੁਸੀਂ ਬਾਕੀਆਂ ਕਾਂਗਰਸ ਦੀਆਂ ਪ੍ਰਾਪਰਟੀਆਂ ਫੋਲਦੇ, ਤੁਹਾਡੀਆਂ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਸਰਕਾਰ ਬਣੀ ਉਹਨੇ ਫਰੋਲਣੀਆਂ ਵੀ ਇੱਕ ਆਮ ਘਰ ਦਾ ਜਿਹੜਾ MLA ਸੀ ਉਹਨੇ ਆਪਣੇ ਵਿਆਹ ਤੇ 8-8 ਪਾਰਟੀਆਂ ਕੀਤੀਆਂ, ਉਹ ਸਾਰੇ ਹੁਣ ਜਾਂਚ ਦੇ ਵਿਸ਼ੇ ਹੀ ਆ। ਕਿਉਂਕਿ ਇਸੇ ਕਰਕੇ ਸਿਆਣੇ ਕਹਿੰਦੇ ਕਿਸੇ ਵੇਲੇ ਹੱਥ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। aam aadmi party ਵਾਲਿਆਂ ਨੂੰ ਵੀ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿੰਨੇ ਤੁਸੀਂ ਇਮਾਨਦਾਰ ਕੱਟੜ ਇਮਾਨਦਾਰ ਕਹਿੰਦੇ ਓਨੇ ਤੁਸੀਂ ਦੁੱਧ ਧੋਤੇ ਨਹੀਂ ਹੋਏ, ਗੱਲਾਂ ਵੱਡੀਆਂ ਕਰ ਗਈਆਂ ਹੈਗੇ ਤੇ ਕਰਤੂਤਾਂ ਉਸ ਤੋਂ ਵੀ ਵੱਡੀਆਂ ਕਰ ਗਏ ਹੈਗੇ ਨੇ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਦੇਖੋ ਨਰਿੰਦਰ ਕੌਰ ਉਹਨਾਂ ਉਦੋਂ ਵੀ ਪੱਖ ਦਿੱਤਾ ਤੇ ਅੱਜ ਵੀ ਉਹਨਾਂ ਨੇ ਪੱਖ ਦਿੱਤਾ, ਲੇਕਿਨ ਸਵਾਲ ਹੈ ਕਿ ਕੀ ਇੱਕ ਨੈਤਿਕਤਾ ਹੁੰਦੀ ਆ, ਪਰ ਨੈਤਿਕਤਾ ਇਹਨਾਂ ਦੇ ਵੱਡੇ ਬੰਦਿਆਂ ਨੇ ਵੀ ਦਿਖਾਈ। ਜੇਲ੍ਹ 'ਚੋਂ ਬੈਠ ਕੇ ਵੀ ਸਰਕਾਰਾਂ ਚਲਾਉਂਦੇ ਰਹੇ ਨੇ, ਜੇਲ੍ਹ 'ਚੋਂ ਬੈਠ ਕੇ ਵੀ ਅਸਤੀਫਾ ਨਹੀਂ ਦਿੱਤਾ ਹੈਗਾ। ਤੇ ਫਿਰ ਕਹਿੰਦੇ ਕਿ ਜਦੋਂ ਸਾਡਾ ਜਿਹੜਾ ਆਕਾ ਵਾ, ਜਦੋਂ ਉਹਨੇ ਨਹੀਂ ਪਰਵਾਹ ਕੀਤੀ ਨੈਤਿਕਤਾ ਦੀ, ਦੂਜਿਆਂ ਨੂੰ ਇਹ ਬੜਾ ਪਾਠ ਪੜ੍ਹਾਉਂਦੇ ਨੇ ਵੀ ਪਾਠ ਦੀ ਅਸਤੀਫਾ ਦਿਓ, ਹਨਾ ਜੀ, ਚੁਟਕੀਆਂ ਮਾਰ ਮਾਰ ਕੇ ਕਹਿੰਦੇ ਹੁੰਦੇ ਸੀ ਸਰਕਾਰਾਂ ਛੱਡੋ, ਹੁਣ ਆਪ ਨਹੀਂ ਕੰਮ ਕਰਨਾ ਹੈਗਾ। ਇਸ ਕਰਕੇ ਜਿਹੜਾ ਨੈਤਿਕਤਾ ਦਾ ਪਾਠ ਜਾਂ ਦੂਜਿਆਂ ਦੀ ਜ਼ਮੀਰ ਨੂੰ ਜਗਾਉਣਾ, ਇਹ ਸ਼ੋਭਾ ਦਿੰਦਾ। ਜਦੋਂ ਆਪਣੇ ਲੋੜ ਪੈਂਦੇ ਹੈਗੇ, ਛੱਡੋ ਪਰਾਂ, ਕੋਈ ਗੱਲ ਨਹੀਂ, ਵੇਲਾ ਟਪਾਓ। ਲੇਕਿਨ ਇਹ ਜਿਹੜੇ ਸਵਾਲ ਹੈ ਕਿ ਇਹ ਮਸਲਾ ਬਹੁਤ ਸੀਰੀਅਸ ਆ ਕਿ 35 ਲੱਖ ਰੁਪਏ ਦਾ ਪ੍ਰਧਾਨਗੀਆਂ, ਹਜੇ ਤੇ ਇੱਕ ਹੋਰ MLA ਆ ਜੀ, ਉਹਨੇ ਪਿਓ ਦੇ ਪੁੱਤ ਨੇ ਆਪਣੇ ਹਲਕੇ ਦੇ ਵਿੱਚ ਦੂਜਿਆਂ ਨੂੰ ਨੋਮੀਨੇਸ਼ਨ ਨਹੀਂ ਸੀ ਕਰਨ ਦਿੱਤੇ ਹੈਗੇ। ਜੇ ਕੋਈ ਕਹੇ ਉਹਨੂੰ ਕੁੱਟ-ਕੁੱਟ ਕੇ ਭਜਾ ਦਿੱਤਾ, ਕਹਿੰਦੇ 2 ਸੈਲਰ ਬਣਾ ਗਿਆ, 50-60 ਕਿੱਲੇ ਜ਼ਮੀਨ ਬਣਾ ਗਿਆ, ਹਰ ਸਰਪੰਚ ਕੋਲ 25-25 ਲੱਖ ਰੁਪਏ ਲਏ। ਆਉਣ ਵਾਲੇ ਸਮੇਂ 'ਚ ਉਹ ਵੀ ਕਹਣਗੇ ਕਿ ਸਾਡੇ ਕੋਲ ਵੀ ਪੈਸੇ ਲਏ ਨੇ। ਉਹ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਆਡੀਓ ਆਉਣ, ਕਿਉਂਕਿ ਇਹਨਾਂ ਲੋਕਾਂ ਨੂੰ ਸਿਖਾਇਆ ਸੀ ਕਿ ਲੋਕਾਂ ਦੇ ਫੋਨ ਟੈਪ ਕਰਿਆ ਕਰੋ, ਤੇ ਹੁਣ ਇਹਨਾਂ ਤੇ ਹੀ ਵਰਤੇ ਜਾ ਰਹੇ ਹੈਗੇ ਨੇ। ਇਸ ਕਰਕੇ ਹੱਲੇ ਵੀ ਨਰਿੰਦਰ ਕੌਰ ਭਰਾਜ ਹੋਣਾ ਚਾਹੀਦਾ ਕਿ ਤੁਹਾਡੇ ਤੇ ਸੰਗਰੂਰ ਨੇ ਭਰੋਸਾ ਕੀਤਾ। ਜੇ ਤੁਹਾਨੂੰ ਲੱਗਦਾ ਕਿ ਅੱਜ ਵੀ ਭਰੋਸਾ ਹੈ ਤੁਹਾਡੇ ਲੋਕਾਂ ਤੇ, ਤੇ ਤੁਹਾਨੂੰ ਚੁੱਪ ਕਰਕੇ ਅਮਨ ਅਰੋੜਾ ਸਾਹਿਬ ਦੇ ਨਾਲ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ, ਔਰ ਜਿਹੜੇ ਪੁਲਿਸ ਅਫਸਰ ਤੁਹਾਨੂੰ ਲੱਗਦਾ ਕਿ ਤੁਹਾਡੇ ਨਹੀਂ, ਉਹਨਾਂ ਦੀ ਸ਼ਿਕਾਇਤ ਕਰਨੀ ਚਾਹੀਦੀ ਹੈਗੀ ਆ, ਔਰ ਜਿਨ੍ਹਾਂ ਨੇ ਲੱਗਦਾ ਤੁਹਾਨੂੰ ਫਸਾਇਆ, ਬਦਨਾਮ ਕੀਤਾ, ਤੇ ਉਹ ਜਿਹੜੇ ਨੇ, ਉਹ ਜਿਹੜੇ ਪੋਲੀਟੀਸ਼ਨ ਨੇ, ਆਪੋਜੀਸ਼ਨ ਪਾਰਟੀ ਦੇ ਨੇ ਜਾਂ ਤੁਹਾਡੇ ਨੇ, ਉਹ ਵੀ ਨੰਗੇ ਕਰਨੇ ਚਾਹੀਦੇ ਨੇ। ਤੇ ਜਿਹੜਾ ਬੰਦਾ ਪੈਸੇ ਮੋੜਨ ਆਇਆ, ਠੀਕ ਹੈ ਜੀ, ਉਹ ਵੀ ਪਤਾ ਕਰਨਾ ਚਾਹੀਦਾ ਹੈਗਾ ਕਿ ਉਹ ਬੰਦਾ ਤੁਹਾਡਾ ਹੀ ਕਿ ਜਾਂ ਕਿਸੇ ਹੋਰ ਦਾ ਹੈ। ਤੇ ਜੇ ਤੁਸੀਂ ਇਹ ਕਹਿੰਦੇ ਕਿ ਉਹ ਬੰਦੇ ਕੋਲ 35 ਲੱਖ ਰੁਪਈਆ ਕਿੱਥੋਂ ਆਇਆ, ਤੇ ਲੋਕੀ ਕੱਲ੍ਹ ਨੂੰ ਇਹ ਸਵਾਲ ਖੜੇ ਕਰਨੇ ਕਿ ਸਕੂਟਰੀ ਤੁਹਾਡੇ ਕੋਲ ਵੀ ਤੇ ਹੁਣ ਕਾਰਾਂ ਕਿੱਥੋਂ ਆ ਗਈਆਂ? ਚਲੋ ਇੱਕ ਤੇ ਸਰਕਾਰ ਦਿੰਦੀ ਇੱਕ MLA ਨੂੰ, ਬਾਕੀ ਕਿੱਥੋਂ ਆ ਗਈਆਂ? ਉਹ ਸਵਾਲ ਹੁੰਦਾ ਕਿਉਂਕਿ ਕਾਰੋਬਾਰੀ ਲੋਕ ਨੇ, ਇਹ ਤੇ ਕੋਈ ਦਲੀਲ ਨਹੀਂ ਹੈਗੀ, ਪਰ ਫਿਰ ਵੀ ਲੋਕਾਂ ਨੂੰ ਤੁਹਾਡੇ ਤੇ ਜੇ ਯਕੀਨ ਆ ਗਿਆ ਤੇ ਉਹ ਤੁਹਾਡੀ ਸਰਕਾਰ ਨੂੰ ਬੋਲਣਾ ਚਾਹੀਦਾ। ਜੇ ਤੁਹਾਨੂੰ ਇਹ ਨਾ ਕਿਤੇ ਹੋਵੇ ਨਾ ਕਿ ਤੁਸੀਂ ਅਸਤੀਫਾ ਦਿੱਤਾ ਨਹੀਂ ਹਲੇ ਜਾਂ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ, ਤੁਸੀਂ ਦੇਖਣਾ ਕਿ ਤੁਸੀਂ ਪੋਲੀਟੀਕਲ ਤੌਰ ਤੇ ਅੱਗੇ ਸਰਵਾਈਵ ਕਿਵੇਂ ਕਰਨਾ ਹੈਗਾ। ਪਰ ਇਹਨਾਂ ਨੇ ਕਿ ਤੁਹਾਨੂੰ ਸਰਕਾਰ ਤੇ ਪਾਰਟੀ ਤੁਹਾਡੀ ਚੁੱਪ ਕਰਕੇ ਬਿਠਾਈ ਜਾਵੇ, ਕੋਈ ਚੁੱਪ ਕਰਕੇ ਬੈਠੋ ਰਹੋ, ਕੋਈ ਗੱਲ ਨਹੀਂ, 6 ਮਹੀਨੇ ਦੀ ਗੱਲ ਹੈ, ਲੋਕਾਂ ਨੇ ਕੱਲ੍ਹ ਪਰਸੋਂ ਹੀ ਚੇਤਾ ਭੁੱਲ ਜਾਣਾ ਹੈਗਾ।
ਅਜੇ ਚੇਤਾ ਭੁੱਲਣ ਵਾਲੀ ਗੱਲ ਤਾਂ ਦੂਰ ਦੀ ਗੱਲ, ਹਲੇ ਮਸਲਾ ਲੱਗਿਆ ਨਹੀਂ ਕਿਸੇ ਬੰਨੇ।
ਉਹ ਗੱਲ ਨਹੀਂ ਬਣੀ।
ਇੱਕ ਬੀਬੀ ਮਾਣੂਕੇ ਫੇਰ ਆ ਗਏ ਵਿਵਾਦਾਂ 'ਚ। ਹਾਲਾਂਕਿ ਦੋਸ਼ ਜਿਹੜੇ ਲਾਏ ਉਹ ਪੱਤਰਕਾਰ ਨੇ, ਕਹਿੰਦੇ ਕਿ ਮੈਂ ਖਬਰਾਂ ਲਾਈਆਂ ਔਰ ਖਬਰਾਂ ਦੇ ਬਦਲੇ ਮੈਨੂੰ ਆਹ ਕੁਝ ਭੁਗਤਣਾ ਪਿਆ, ਕੁੱਟਮਾਰ ਹੁੰਦੀ ਹੈ, ਗੱਡੀ ਭੰਨ ਤੋੜ ਦਿੱਤੀ ਗਈ ਹੈ। ਔਰ ਦੂਜੇ ਪਾਸੇ ਵੀ ਗੱਲਾਂ ਆ ਰਹੀਆਂ ਨੇ ਕਿ ਉਧਰੋਂ ਵੀ ਸ਼ਿਕਾਇਤਾਂ ਆ ਗਈਆਂ ਐਸਐਸਪੀ ਦੇ ਦਫ਼ਤਰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਸ ਪੱਤਰਕਾਰ ਨੇ ਖਬਰਾਂ ਲਾਈਆਂ ਕਿਉਂਕਿ ਕਹਿੰਦੇ ਸੀ ਕਿ ਕੋਠੀ ਬਣ ਗਈ ਹੈਗੀ, ਪਤਾ ਨਹੀਂ ਬਣੀ। ਪਹਿਲੇ ਤੇ ਕੋਠੀ ਤੇ ਬੀਬੀ ਦਾ ਰੌਲਾ ਪੈ ਗਿਆ ਸੀ, ਕਹਿੰਦੇ ਨਰਸਰੀ ਚੋਂ ਬੂਟੇ ਚੱਕ ਚੁੱਕ ਲਿਆ, ਉਹ ਰੌਲਾ, ਉਹਨੇ ਖਬਰ ਛਾਪ ਦਿੱਤੀ। ਹੁਣ ਜਿਹਦੇ ਖਿਲਾਫ ਖਬਰ ਛਪੀ ਹੈਗੀ ਆ, ਬੰਦੇ ਨੂੰ ਤੇ ਪ੍ਰੋਬਲਮ ਹੁੰਦੀ, ਸਮੱਸਿਆ ਹੁੰਦੀ ਆ। ਜਿਵੇਂ ਬਲਕਾਰ ਹੋਣਾਂ ਨੂੰ ਰਹੀ, ਬਾਅਦ ਚ ਉਹਨਾਂ ਨੂੰ ਪਰਚਾ ਵੀ ਰੱਦ ਕਰਵਾਉਣਾ ਪਿਆ। ਹੁਣ ਉਹ ਪੱਤਰਕਾਰ ਨੇ ਵੀ ਉਹ ਪੁਲਿਸ ਨੂੰ ਕੰਪਲੇਂਟ ਦਿੱਤੀ ਹੈਗੀ ਆ, ਕਿਉਂਕਿ ਹਸਪੀਟਲ ਜੇਰੇ ਇਲਾਜ ਆ, ਗੱਡੀ ਦੇ ਸ਼ੀਸ਼ੇ ਤੋੜੇ ਗਏ, ਕੁੱਟਮਾਰ ਕੀਤੀ ਗਈ ਆ। ਤੇ ਹੁਣ ਦੂਜੇ ਪਾਸੇ ਪਤਾ ਲੱਗਾ ਕਿ ਸਰਬਜੀਤ ਕੌਰ ਮਾਨੂਕੇ ਜੋ MLA ਨੇ ਜਗਰਾਉਂ ਤੋਂ ਦੂਜੀ ਦਫਾ ਬਣੇ, ਉਹਨਾਂ ਦੇ ਉਹ ਆਪ ਤਾਂ ਨਹੀਂ, ਉਹਨਾਂ ਦੇ ਵਰਕਰਾਂ ਨੇ, ਸਪੋਰਟਰਾਂ ਨੇ, ਸਰਪੰਚਾਂ ਨੇ ਵੀ SSP Jagraon ਨੂੰ ਸ਼ਿਕਾਇਤ ਦੇ ਦਿੱਤੀ ਆ ਕਿ ਇਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਕਿ ਇਹਨੂੰ ਕਿੱਥੋਂ ਪਤਾ ਲੱਗ ਗਿਆ ਵੀ ਅਸੀਂ ਹਨਾ ਇਦਾਂ ਤੇ ਮਾਰਨ ਵਾਲੇ ਤੇ ਦੱਸ ਕੇ ਤੇ ਜਾਂਦੇ ਨਹੀਂ ਹੈਗੇ ਵੀ ਅਸੀਂ ਫਲਾਨੇ ਨੇ ਭੇਜੇ ਹੈਗੇ ਨੇ। ਪਰ ਉਹਨੂੰ ਇਹ ਹੈ ਕਿ ਮੈਂ ਖਬਰਾਂ ਲਾ ਰਿਹਾ ਸੀ ਤੇ MLA ਤੇ ਉਹ ਸ਼ੱਕ ਪ੍ਰਗਟ ਕਰ ਰਹੇ ਨੇ। ਹੁਣ MLA ਦੇ ਬੰਦੇ ਕਹਦੇ ਕਿ ਉਹ ਜਾਂਚ ਕਰੋ ਜੀ ਵੀ ਪਤਾ ਲੱਗੇ ਕੌਣ ਹੈ। ਹੋ ਸਕਦਾ ਨਾ ਕਿ ਦੋ ਧਿਰਾਂ ਦੀ ਲੜਾਈ ਦੇ ਵਿੱਚ ਕੋਈ ਤੀਜਾ ਹੀ ਫਾਇਦਾ ਚੁੱਕੀ ਜਾਵੇ, ਇਹ ਵੀ ਅੱਜ ਕੱਲ੍ਹ ਚੱਲਦਾ ਹੈਗਾ। ਪਰ ਇਹ ਕਿ ਜਿਹੜੇ MLA aam aadmi party ਦੇ, ਇਹ ਵਿਵਾਦਾਂ ਦੇ ਦੂਜੇ ਨਾਮ ਨੇ, ਵਿਵਾਦਾਂ ਤੋਂ ਦੂਰ ਨਹੀਂ ਰਹਿੰਦੇ, ਵਿਵਾਦਾਂ ਦੇ ਵਿੱਚ ਹੀ ਰਹਿੰਦੇ ਹੈਗੇ ਨੇ। ਇਸ ਕਰਕੇ ਜਾਂਚ ਹੋਣੀ ਚਾਹੀਦੀ ਹੈ। ਹੁਣ ਸਰਕਾਰ ਤੇ ਇਸ ਕਰਕੇ ਨਹੀਂ ਭਰੋਸਾ ਰਹਿੰਦਾ ਹੈਗਾ ਕਿਉਂਕਿ ਇਹਨਾਂ ਦੇ ਆਪਣੇ ਹੋਏ ਲਵਾਏ ਹੋਏ ਅਫਸਰ ਨੇ। ਜੇ ਤੇ ਕੋਈ ਚੰਗਾ ਅਫਸਰ ਹੋਵੇ ਤੇ ਉਹ ਤੇ ਨਿਰਪੱਖ ਜਾਂਚ ਕਰ ਸਕਦਾ ਹੈਗਾ। ਤੇ ਇਹ ਕਰਕੇ ਉਸ ਇਲਾਕੇ ਦੀ ਜਿਹੜੀ ਕਾਲ ਡਿਟੇਲ ਕਢਾਈ ਜਾ ਸਕਦੀ ਹੈਗੀ, ਕੋਈ ਨਾ ਕੋਈ CCTV ਕੈਮਰੇ ਲੱਗੇ ਹੋਣਗੇ ਨਾ ਜੀ, ਉਹ ਜਾਂਚ ਕਰਨੀ ਚਾਹੀਦੀ ਹੈਗੀ ਆ। ਔਰ ਇਸ ਮਸਲੇ ਦੇ ਵਿੱਚ ਸਰਬਜੀਤ ਕੌਰ ਮਾਨੂਕੇ ਉਹਨਾਂ ਨੂੰ ਖੁਦ ਅੱਗੇ ਆਉਣਾ ਚਾਹੀਦਾ ਹੈਗਾ। ਉਹਨਾਂ ਨੂੰ ਜੇ ਤੁਸੀਂ ਨਹੀਂ ਸੱਚੇ ਹੋ ਤੇ ਤੁਹਾਨੂੰ ਉਹ ਪੱਤਰਕਾਰ ਨੂੰ ਜਾ ਕੇ ਪਤਾ ਲੈਣਾ ਚਾਹੀਦਾ, ਹਸਪੀਟਲ ਮਿਲਣਾ ਚਾਹੀਦਾ ਹੈਗਾ ਕਿ ਭਰਾਵਾ ਮੈਂ ਨਹੀਂ ਕੀਤਾ ਹੈਗਾ, ਮੈਂ ਤੇਰੇ ਨਾਲ ਆ, ਜਿਹੜੇ ਵੀ ਬੰਦੇ ਹੋਣਗੇ ਮੈਂ ਫੜ ਕੇ ਪੁਲਿਸ ਨੂੰ ਕਹੂੰਗਾ ਕਿ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਬਾਕੀ ਪੱਤਰਕਾਰ ਦਾ ਕੰਮ ਤੇ ਖਬਰਾਂ ਲਾਉਣਾ ਹੈਗਾ। ਪਹਿਲੀਆਂ ਸਰਕਾਰਾਂ ਦੇ ਖਿਲਾਫ ਵੀ ਪੱਤਰਕਾਰ ਲਾਉਂਦੇ ਰਹੇ, ਉਹ ਤੇ ਨਹੀਂ ਕੁੱਟਦੇ ਮਾਰਦੇ ਹੈਗੇ। ਹਾਲਾਂਕਿ ਠੀਕ ਹੈ, ਇਸ ਮਸਲੇ 'ਚ ਸਰਬਜੀਤ ਕੌਰ ਮਾਨੂ ਦਾ ਕੀ ਰੋਲ ਆ, ਨਹੀਂ ਰੋਲ, ਉਹ ਜਾਂਚ ਦਾ ਇੱਕ ਵਿਸ਼ਾ। ਲੇਕਿਨ ਇਹਨਾਂ ਨੂੰ ਹਮਦਰਦੀ ਦੇ ਤੌਰ ਤੇ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਰਿਪੋਰਟਿੰਗ ਪਿਛਲੇ ਲੰਮੇ ਸਮੇਂ ਤੋਂ ਕਰ ਰਿਹਾ ਹੈਗਾ, ਤੁਹਾਨੂੰ ਜਾ ਕੇ ਉਹਦੇ ਨਾਲ ਹਮਦਰਦੀ ਜਤਾਉਣੀ ਚਾਹੀਦੀ ਹੈਗੀ ਆ, ਮਿਲਣਾ ਚਾਹੀਦਾ, ਉਹਦੇ ਟੱਬਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈਗੀ ਆ ਕਿ ਜੀ ਇਹਦੇ 'ਚ ਸਾਡਾ ਕੋਈ ਰੋਲ ਨਹੀਂ ਹੈਗਾ, ਪਰ ਤੈਨੂੰ ਮੈਂ ਭਰੋਸਾ ਦਿੰਦੀ ਹਾਂ, ਮੈਂ ਪੁਲਿਸ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ ਬਤੌਰ MLA ਕਿ ਇਸ ਮਸਲੇ ਦੇ ਜਿਹੜੇ ਦੋਸ਼ੀ ਉਹ ਫੜੇ ਜਾਣੇ ਚਾਹੀਦੇ। ਜਦੋਂ ਅਸੀਂ ਚੁੱਪ ਕਰਕੇ ਬੈਠ ਜਾਂਦੇ ਹਾਂ, ਉਹਦਾ ਮਤਲਬ ਕੋਈ ਨਾ ਕੋਈ ਖੁੰਦਕ ਕੱਢੀ ਜਾ ਰਹੀ ਹੈਗੀ। ਇਸ ਕਰਕੇ ਕਿਉਂਕਿ ਪਹਿਲਾਂ ਹੀ maninderjit singh sidhu ਦੇ ਮਸਲੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ, ਤੇ ਸਰਬਜੀਤ ਕੌਰ ਮਾਨੂਕੇ ਨੂੰ ਵੀ ਚਾਹੀਦਾ ਹੈਗਾ ਕਿ ਤੁਹਾਡੇ ਤੇ ਲੋਕਾਂ ਨੂੰ ਭਰੋਸਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਪਰ ਜੇ ਨਹੀਂ ਕੀਤਾ ਤੇ ਤੁਹਾਨੂੰ ਉਹ ਪੱਤਰਕਾਰ ਨੂੰ ਮਿਲਣਾ ਚਾਹੀਦਾ ਹੈਗਾ ਔਰ ਖੁਦ ਪੁਲਿਸ ਨੂੰ, SSP ਨੂੰ ਕੰਪਲੇਂਟ, ਤੁਹਾਨੂੰ ਬੰਦੇ ਭੇਜਣ ਦੀ ਕੀ ਲੋੜ ਹੈਗੀ? ਤੁਸੀਂ SSP ਨੂੰ ਟੈਲੀਫੋਨ ਤੇ ਕਹੋ, ਤੁਸੀਂ ਪੱਤਰਕਾਰ ਦੇ ਨਾਲ ਜੇ ਨਹੀਂ ਜਾਣਾ ਹਸਪੀਟਲ, ਠੀਕ ਹੈ, ਤੁਸੀਂ ਟੈਲੀਫੋਨ ਤੇ ਗੱਲ ਕਰ ਲਓ, ਉੱਥੋਂ ਦੇ ਲੋਕਲ ਪੱਤਰਕਾਰਾਂ ਨਾਲ ਗੱਲ ਕਰੋ ਕਿ ਆਪਾਂ ਉਹ ਬੈਠੀਏ, ਜਿਹੜੇ ਵੀ ਦੋਸ਼ੀ ਉਹਨਾਂ ਨੂੰ ਫੜ ਕੇ ਜੇਲ੍ਹ ਸੁੱਟ ਹੈਗੇ। ਪਰ ਇਹ 4 ਦਿਨਾਂ ਦੇ ਵਿੱਚ ਵਿੱਚ ਬਲਕਾਰ ਸਿੰਘ ਸਿੱਧੂ ਸਾਹਿਬ ਵਾਲਾ, ਨਰਿੰਦਰ ਕੌਰ ਵਾਲਾ ਔਰ ਸਰਬਜੀਤ ਕੌਰ ਵਾਲਾ, ਔਰ ਇਹ ਚੌਥਾ ਚਲੋ MLA ਦਾ ਕੀ ਨਾਮ ਲੈਣਾ ਹੈਗਾ, ਸਾਰੀ ਦੁਨੀਆ ਨੂੰ ਪਤਾ ਹੀ ਲੱਗ ਗਿਆ ਹੈਗਾ ਵੀ ਉਹ ਬਠਿੰਡੇ ਦਾ ਕਿਹੜਾ ਹੀਰੋ ਆ। ਉਹ ਜਿਹੜਾ ਇਹ ਮਸਲੇ ਨੇ, ਇਹ ਇਸ ਮਸਲੇ ਦੇ ਵਿੱਚ ਸਰਕਾਰ ਨੂੰ, ਅਫਸਰਾਂ ਨੂੰ ਕੰਟਰੋਲ ਕਰਨ ਦੀ ਬਜਾਏ ਆਪਣੇ ਜਿਹੜੇ MLA ਨੇ ਉਹਨਾਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ।